ਰਮੋਤ ਸੋ ਮਾਜੀ ਰਮੋਤ ਮਾਰਦੀ ਮੀਡੀਆ ਵਰਕਰ ਜੀ ਮੀਡੀਆ ਦੇ ਵਿੱਚ ਕੰਮ ਕਰਦੇ ਜੀ ਸਭ ਤੋਂ ਪਹਿਲਾਂ ਤੁਸੀਂ ਦੱਸੋ ਕੀ ਵੇਖਿਆ ਕਿ ਕੀ ਤੁਹਾਡੇ ਨਾਲ ਵਾਪਰੇ ਸਰ ਜਦੋਂ ਧੁਮਾਕੇ ਦੀ ਆਵਾਜ਼ ਆਈ ਆ ਤੇ ਮਿਸੂਸ ਹੋਇਆ ਕਿ ਮਜਿਠੇ ਦੇ ਵਿੱਚ ਕੁਝ ਇਹੋ ਜਿਹਾ ਵਾਪਰਿਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ ਹਾਂਜੀ ਮੈਂ ਇਤੋਂ ਤਕ ਲਗਭਗ ਅੱਧਾ ਕਿਲੋਮੀਟਰ ਔਣਾ ਕਿਲੋਮੀਟਰ ਘਾੜਿਆ ਮੇਰਾ ਤੇ ਮੈਂ ਉਦੋਂ ਬਾਅਦ ਨਿਕਲ ਕੇ ਆਇਆ ਤੇ ਮਜਿਠੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ ਜਾਣਕਾਰੀ ਲੈਣੀ ਚਾਹੀਏ ਤੇ ਉਹਨਾਂ ਨੇ ਮੇਰਾ ਫੋਨ ਵੀ ਖੋਲਿਆ ਤੇ ਜਾਂ ਪੁਲਿਸ ਮੁਲਾਜ਼ਮ ਨੇ ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸ਼ੀਅਲ ਬਿਆਨ ਸੀਗੇ ਕਦੀ ਉਹ ਕਹ ਰਿਹਾ ਕਿ ਸਿਲੰਡਰ ਬਲਾਸਟ ਹੋਇਆ ਕਦੀ ਕਹ ਰਿਹਾ ਟਾਇਰ ਬਲਾਸਟ ਹੋਇਆ ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀਗੀ ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਜੀ ਨਹੀਂ ਅੰਦਰ ਤੇ ਜਾਣਦਾ ਤੇ ਕਿਸੇ ਨੂੰ ਅਜੇ ਤੱਕ ਮੈਂ ਮੇਨ ਗੇਟ ਤੱਕ ਸੀਗੇ ਜੀ ਕਿ ਲੱਗਦਾ ਸੀਗਾ ਜੀ ਮੋਟਰਸਾਈਕਲ ਦੇ ਟਾਇਰ ਦਾ ਬਲਾਸਟ ਦੀ ਆਵਾਜ਼ ਹੋ ਸਕਦੀ ਆ ਇਹ ਤੇ ਦੇਖੋ ਮੋਟਰਸਾਈਕਲ ਦੀ ਬਲਾਸਟ ਇੰਨੀ ਨਹੀਂ ਹੋ ਸਕਦੀ ਹਾਂ ਟਰੱਕ ਦਾ ਕਹਿ ਸਕਦੇ ਹਾਂ ਮੰਨ ਵੀ ਸਕਦੇ ਹਾਂ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਐਜੇ ਪੱਤਰਕਾਰ ਹੁੰਦੇ ਨਾ ਤੇ ਸਾਨੂੰ ਇੰਨੀ ਵੀ ਤਾਂ ਸਮਝ ਆ ਗਈ ਆ ਐਜੇ ਪੱਤਰਕਾਰ ਹੋਣਾਂ ਤੇ ਕੀ ਮਹਿਸੂਸ ਕਰਦੇ ਜੈਸ ਵੇਲੇ ਕਿ ਕੀ ਛਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਛ ਐ ਸਰ ਇਹ ਤੁਹਾਨੂੰ ਵੀ ਪਤਾ ਆ ਇਹ ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਪਤਾ ਆ ਕਿ ਅਗਰ ਇਹੋ ਜੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਹੀਗਾ ਜੇ ਗੇਟ ਪਹਿਲਾਂ ਬੰਦ ਹੁੰਦੇ ਸੀ ਸਾਡਾ ਇਹ ਮੁਝੇ ਠਹਿਰ ਰਹਿਣ ਵਾਲੇ ਰਾਤ 12 ਵਜੇ ਵੀ ਆਏ ਹਨ ਤਾਂ ਸਾਡਾ ਗੇਟ ਅਹੀਂ ਕਦੀ ਨਹੀਂ ਬੰਦ ਵੇਖਿਆ ਇਹ ਦੇਖੋ ਮੌਕੇ ਤੇ ਜਾ ਕੇ ਪਤਾ ਲੱਗੇਗਾ ਜੋ ਕਿ ਹੁਣ ਇਸ ਟਾਈਮ ਬੰਦ ਜਿਵੇਂ ਜਿਵੇਂ ਬੋਲਿਆ ਜਾ ਰਿਹਾ ਕਿ ਕੋਈ ਅੰਦਰ ਜ਼ਖਮੀ ਵੀ ਹੋਏ ਨੇ ਡੀਐਸਪੀ ਸਾਫ ਤੋਂ ਲਾਵਾ ਹੋਰ ਕੋਈ ਨਹੀਂ ਠੀਕ ਮਜ਼ਾਕ ਹੀ ਹੈ ਅਸਲ ਵਿੱਚ ਜੇ ਲਮ ਇੱਕ ਪੂਰੀ ਦੱਸ ਸਕਿਓ ਇੱਕ ਵਾਰ ਹੋਰ ਵੀ মিডিਆ ਦੇ ਸਾਥੀ ਪਹੁੰਚੇ ਨੇ ਜਾਣਨਾ ਟਾਇਰ ਦਾ ਪਟਾਕਾ ਵਿਆਹੀ ਟਾਇਰ ਦੇ ਪਟਾਕੇ ਦੀ ਕਿਸ ਨੇ ਦੱਸਤਾ ਗਲਤ ਆਪਣਾ ਨਿਊਜ਼ ਚੜਾਤੀ ਕਿਸ ਨੇ ਤੇ ਕੋਈ ਇਹੋ ਜੀ ਗੱਲ ਨਹੀਂ ਹੈ ਲੇਕਿਨ ਸਰ ਕੁਝ মিডিਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ ਕਹਿੰਦੇ ਵੀਡੀਓ ਡਿਲੀਟ ਕੀਤੀ ਜਾਂ ਗਈ ਇਹਨੇ ਕਿਸ ਨੇ ਕਿਸੇ ਕਿਸੇ ਵੀ মিডিਆ ਦਾ ਮੋਬਾਈਲ ਨਹੀਂ ਖੋਇਆਗਾ ਕਿਸੇ মিডিਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਕੀ ਨਾ ਕੋਈ ਇਹੋ ਜੀ ਗੱਲ ਹੋਈ ਦੋ ਨਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ ਕੋਈ ਇਹੋ ਜੀ ਗੱਲ ਨਹੀਂ ਹੈ ਜਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ ਮੋਟਰਸਾਈਕਲ ਕਿੱਥੇ ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ ਜਿਵੇਂ ਅੱਜਕ ਮੈਂ ਵੀ ਅਸੀਂ ਬੁਝੂਣ ਸੀ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀ ਕਿ ਸਿਲੰਡਰ ਤੇ ਗੈਸ ਦੀ ਬੜੀ ਸਮੈਲ ਹੈ ਕੀ ਕਾਰਨ ਕੀ ਸੀਗਾ ਸਿਲੰਡਰ ਤਾਂ ਅੱਜਕੱਲ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲਾ ਛੱਡ ਜਾਂਦਾ ਤੇ ਕਿਸੇ ਸਿਲੰਡਰ ਦੀ ਉਹ ਸਵੈਲ ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆ ਨੂੰ ਅੰਦਰ ਮੁਲਾਜ਼ਮੇ ਦੀ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਆਪਣਾ ਕਿੰਨੇ ਹਵਾ ਭਰੀ ਕਿਉਂ ਪੰਪ ਲੈ ਜਾਂਦਾ ਕਿਉਂ ਆਪਣਾ ਠਾਣੇ ਚੰਦਰ ਹਵਾ ਭਰੀ ਬਾਈਕ ਕਹਾਂ ਛੁਪਾ ਦੀ ਗਈ ਬਾਈਕ ਕਿਉਂ ਨਹੀਂ ਦਿਖ ਰਹੀ ਅੱਜ ਆਸਪਾਸ ਬਾਈਕ ਆਪਣਾ ਕਿਉਂ ਨਹੀਂ ਬਾਈਕ ਦਾ ਕੀ ਇਹ ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ ਕਿਤੇ ਦੇ ਮਿਲੇਗੀ ਆ ਵੀ ਜਹਾਂ ਪੇ ਜਿੰਨੇ ਆਈ ਵਿਟਨੈਸ 1 ਸੈਕਿੰਡ 1 ਸੈਕਿੰਡ ਡਿਸਪਲਿਨ ਪੀਸ ਇਹ ਜਹਾਂ ਪੇ ਜਿੰਨੇ ਆਈ ਵਿਟਨੈਸ ਹੈ ਜੋ ਪੜੋਸੀ ਹੈ ਉਹ ਬੋਤਾ ਰਹੇ ਹੈ ਕਿ ਤਕਰੀਬਨ 2 ਕਿਲੋਮੀਟਰ ਤੱਕ ਜੋ ਹੈ ਉਹ ਆਵਾਜ਼ ਸੁਣਾਈ ਦੀ ਹੈ ਤਾਂ ਇੰਨੀ ਤੇਜ਼ ਤੋਂ ਆਵਾਜ਼ पे ਆਵਾਜ਼ ਦੇਖੋ ਤੁਸੀਂ মিডিਆ ਕਹਿ ਰਿਹਾ ਆਵਾਜ਼ ਆਪਣਾ ਜੀ ਦੂਰ ਤਾਈਏ ਇੱਥੇ ਕਿਸੇ ਵੀ ਆਂਡਗਵਾਂ ਸ਼ਹਿਰ ਦੇ ਵਿੱਚ ਕੋਈ ਨਹੀਂ ਦੇਖ ਰਿਹਾ ਕੈਮਰਾ ਨਹੀਂ ਨਹੀਂ ਸਰ ਉਹ ਗਲਤ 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 ਗੱਲ ਬਾਈਕ ਕਿੱਥੇ ਗਾਇਬ ਹੋ ਗਈ ਉਹ ਜੋ ਬਾਈਕ ਦੀ ਉਹ ਕਾਂ ਹੈ ਦੇਸਪੂ ਸਾਹਿਬ ਇਹ ਨਹੀਂ ਕਿ ਬਾਈਕ ਕਿੱਥੇ ਗਾਇਬ ਹੋ ਗਈ ਉਹ ਇਹ ਬਾਈਕ ਮੇ ਬਲਾ ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ ਬੈਗ ਕਿੱਥੇ ਗਵਾਹ ਨਹੀਂ ਬੈਗ ਜਿਹੜੀ ਬਾਈਕ ਦੇ ਬੈਗ ਲੈ ਗਿਆ ਹੈ ਹਾਂ ਕਿਵੇਂ ਬਾਈਕ ਨਾ ਰਾਈਡ ਲੈ ਠਾਣਾ ਸਾਡਾ ਸਕਿਉਰਟੀ ਪਰਮੈਂਟ ਮੈਂ ਤਾਂ ਉਹਨੂੰ ਗੇਟ ਤੇ ਉੱਥੇ ਖੜ ਕੇ ਨੂਜ ਦਿੱਤੀ ਕੋਈ ਗੱਲ ਥੋੜਾ ਹੈਗੀ ਦੇ ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ ਸਾਡਾ ਸਕਿਉਰਟੀ ਡੀਐਸਪੀ ਸਾਹਿਬ ਆਪ ਤੋ ਮੀਡੀਆ ਕੋ ਅੰਦਰ ਕਿਉਂ ਹੀ ਅਲਾਉ ਕਰ ਰਹੇ ਆਗਰ ਬਾਈਕ ਮੀਡੀਆ ਵੇਖੋ ਮੀਡੀਆ ਨੂੰ ਮੈਂ ਘੇੜ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਕਿਉਰਿਟੀ ਪਰਪਸ ਆ ਉਹ ਥੋੜਾ ਸਿਰਫ ਤੋ ਬਾਈਕ ਕਿਉਂ ਦਿਖਾਦੇ ਆ ਅੱਛਾ ਖਿੜਕੀ ਦੇ ਸ਼ੀਸ਼ੇ ਜੋ ਲੱਗੇ ਸੀ ਟੁੱਟ ਗਏ ਉਹ ਕਿਵੇਂ ਯਾਰ ਸ਼ੀਸ਼ਾ ਕੋਈ ਟੁੱਟਿਆ ਹੀ ਨਹੀਂ ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ ਸ਼ੀਸ਼ਾ ਟੁੱਟੇ ਤੁਹਾਡੇ ਕਹਿਣ ਮਦਦਕ ਥੋੜਾ ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ ਜਦੋਂ ਕਹਿ ਰਿਹਾ ਤੁਹਾਨੂੰ ਨਹੀਂ ਟੁੱਟੇ ਬਸ ਪਰ ਮੌਕਾ ਮੌਕਾ ਦਿਖਾ ਦਿਓ ਮੌਕਾ ਦਿਖਾ ਦਿਓ